ਘੈਂਟ।
ਬਹੁਤ ਜ਼ਿਆਦਾ ਵਧੀਆ ਫਿਲਮ ਆ।
ਅੱਛਾ।
ਬਾਈ, ਮੈਂ ਇਹੀ ਜਿਹੀਆਂ ਫਿਲਮਾਂ ਨਾ ਅਸਲ 'ਚ ਪੰਜਾਬ ਦੇ ਵਿੱਚ ਟਾਵੀਆਂ ਟਾਵੀਆਂ ਹੀ ਆਉਂਦੀਆਂ ਨੇ।
ਠੀਕ ਆ।
ਬਹੁਤ ਟਾਵੀਆਂ ਟਾਵੀਆਂ ਆਉਂਦੀਆਂ ਨੇ ਇਹ ਜਿਹੀਆਂ ਫਿਲਮਾਂ।
ਅੱਛਾ।
ਸਰਗੁਣ ਮਹਿਤਾ ਦੀ ਫਿਲਮ ਸੀਗੀ ਤੇ ਨਾਲੇ ਬਿੰਦਰਖੀਏ ਦਾ ਮੁੰਡਾ ਸੀਗਾ ਉਹ ਗੀਤਾਜ।
ਗੀਤਾਜ ਬਿੰਦਰਖੀਆ।
ਗੀਤਾਜ ਬਾਈ, ਇੰਨੀ ਵਧੀਆ ਐਕਟਿੰਗ ਕੀਤੀ ਹੋਈ ਮੁੰਡੇ ਔਰ ਕੁੜੀ ਨੇ।
ਖੜ ਜਾ, ਮੈਨੂੰ ਮਾੜੀ
ਤੇ ਫਿਲਮ ਦਾ ਟੌਪਿਕ ਇੰਨਾ ਜ਼ਿਆਦਾ ਮਤਲਬ ਇਹੋ ਜਿਹਾ ਸੀਗਾ ਜਿਹਦੇ ਤੇ ਲੋਕ ਗੱਲਾਂ ਨਹੀਂ ਕਰਦੇ ਜਾਂ ਫਿਰ ਜਿਹੜੀਆਂ ਚੀਜ਼ਾਂ ਨੂੰ ਬਹੁਤ ਜ਼ਿਆਦਾ ਜੱਜ ਕੀਤਾ ਜਾਂਦਾ।
ਹਾਂਜੀ, ਤੁਸੀਂ ਦੀਪੀ ਨੂੰ ਲੈ ਆਓ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੇ ਨਵੇਂ ਬਲੌਗ ਵਿੱਚ। ਇਹ ਚੱਲੇ ਨੇ ਦੀਪੀ ਨੂੰ ਲੈਣ, ਉੱਥੋਂ ਖੇੜੀ ਤੋਂ ਲੈਣ, ਤੇ ਖੇੜੀ ਤੋਂ ਲੈ ਕੇ ਆਉਣੀ ਆ, ਉੱਥੇ ਥਾਈਂ ਆ ਗਈ। ਤੇ ਰਵਿੰਦਰ ਲੱਗਿਆ ਹੋਇਆ ਆਪਣੇ ਵੀਰੇ ਦਾ ਮਾਂਜਾ ਰਲਾਉਣਾ।
ਹਾਂ।
ਇਹ ਕਹਿੰਦਾ ਜੇ ਮੈਂ ਮਾਂਜਾ ਰਲਾਊਂਗਾ ਤਾਂ ਟੇਸਟੀ ਵੀ ਬਣੂਗਾ।
ਹਾਂ।
ਤੇ ਫਿਰ ਵੀਰਾ ਮੇਰਾ ਮਾਂਜਾ ਰਲਾ ਕੇ ਦਊ।
ਵੀਰਾ ਕਹਿੰਦਾ ਵੀਰੇ ਦੀ ਘਰ ਵਾਲੀ ਹੈ।
ਵੀਰੇ ਦੀ ਘਰ ਵਾਲੀ। ਹਾਂ, ਵੀਰੇ ਵਾਲੀ ਭਾਬੀ ਫਿਰ ਮੇਰਾ ਮਾਂਜਾ ਰਲਾਊਗੀ, ਹੈਂ। ਆਪਾਂ ਰੱਖ ਲੈਣਾ ਸਬੂਤ ਵੀ ਭਾਈ ਦਿਓਰ ਨੇ ਮਾਂਜਾ ਰਲਾਇਆ, ਆਹ ਦੇਖ ਲਓ। ਹੈਂ, ਅਸੀਂ ਜਾਣਾ ਜੀ ਕੱਲ੍ਹ ਨੂੰ ਮਾਂਜਾ ਲੈ ਕੇ, ਤੇ ਮੈਂ ਕਿਹਾ ਚਲੋ ਕਰੀਏ ਤਿਆਰੀ ਮਾਂਜੇ ਦੀ। ਤੇ ਸਭਾ ਕਰਕੇ ਟਿਕੇ ਹੋਏ ਸੀਗੇ ਅਸੀਂ, ਕਿਹਾ ਚਲੋ ਸਭਾ ਦੇ ਦਿਨ ਲੰਘ ਜਾਣ, ਫਿਰ ਮਾਂਜਾ ਦੇ ਕੇ ਆਉਂਦੇ ਹਾਂ ਆਪਣਾ। ਫਿਰ ਜੀ ਜੇ ਪੋਹ ਲੰਘੇ ਤੇ ਮਾਂਜਾ ਦਿੱਤਾ, ਫਿਰ ਕਾਫੀ ਦਿਨ ਲੰਘ ਜਾਣੇ ਆ ਗਾਹਾਂ, ਫਿਰ ਵਿਆਹ ਦੇ ਦਿਨ ਨੇੜੇ ਆਉਂਦੇ ਆ ਜੀ। ਮੈਂ ਕੱਦੀ ਲੱਗੀ ਹੋਈ ਆ ਤੇ ਰਵਿੰਦਰ ਕਹਿੰਦਾ ਮੈਂ ਵੀ ਮਾਂਜੇ 'ਚ ਹਿੱਸਾ ਜਿਹਾ ਪਾ ਲੈਂਦਾ। ਸਾਨੂੰ ਬਹੁਤ ਚਾਅ ਹੈ ਵੀ ਚਾਅ ਹੁੰਦਾ ਹੀ ਹੈ ਭਰਾਵਾਂ ਦੇ ਵਿਆਹਾਂ ਦਾ, ਹੈ ਨਾ। ਠੀਕ ਹੈ ਜੀ, ਆਪਣਾ ਆਟਾ ਗਿਆ ਹੋ। ਹੁਣ ਇਹਨੂੰ ਆਪਾਂ ਰੱਖਦੇ ਹਾਂ ਠੰਡਾ ਹੋਣ ਲਈ। ਜਦੋਂ ਐਨ ਨਾਰਮਲ ਟੈਂਪਰੇਚਰ 'ਤੇ ਆ ਜਾਊਗਾ, ਉਦੋਂ ਹੀ ਡਰਾਈ ਫਰੂਟ ਪਾਵਾਂਗੇ ਤੇ ਉਦੋਂ ਹੀ ਬੂਰਾ ਪਾਵਾਂਗੇ। ਇਹਨੂੰ ਉਤਾਰ ਕੇ ਇੱਧਰ ਰੱਖਦੀ ਹਾਂ ਤੇ ਇਹਨੂੰ ਉਤਾਰ ਕੇ, ਵਾਹਿਗੁਰੂ ਸੱਚੇ ਪਾਤਸ਼ਾਹ, ਇੱਧਰ ਰੱਖਦੀ ਹਾਂ। ਹੁਣ ਇੰਨੇ ਇਹ ਨਾਰਮਲ ਟੈਂਪਰੇਚਰ 'ਤੇ ਆ ਜਾਊਗਾ ਤੇ ਫਿਰ ਇੰਨੇ ਨੂੰ ਮੈਂ ਧਾਰਾਂ ਚੋ ਲਿਆਉਂਗੀ। ਇਕੱਲੇ ਜਣੇ ਦੇ ਬਸ ਇੱਦਾਂ ਹੀ ਕੰਮ ਹੁੰਦੇ ਆ ਜੀ, ਸਾਰੇ ਪਾਸੇ ਹੱਥ ਪੱਲੇ ਮਾਰਨੇ ਪੈਂਦੇ ਨੇ।
ਇੱਕ ਸਾਡਾ ਆਹ ਚੂਚੂ ਜਿਹਾ ਨੇ ਮਾਂਜਾ ਲੈ ਕੇ ਜਾਣਾ ਕੱਲ੍ਹ ਨੂੰ। ਮਾਮੂ ਦਾ ਮਾਂਜਾ।
ਹੈਲੋ ਬੇਟਾ, ਮਾਮੂ ਦਾ ਮਾਂਜਾ ਲਿਜਾਣਾ?
ਯੈਸ।
ਮੈਂ ਕਹਦੇ ਕਿ ਹਾਂਜੀ।
ਕਿ ਹਾਂਜੀ, ਹਾਂਜੀ।
ਇਹ ਸੋਚਾਂ 'ਚ ਪੈ ਗਏ।
ਕੀ ਗੱਲ, ਮੇਰੇ ਤੋਂ ਡਰ ਲੱਗਦਾ? ਹੋ, ਮੇਰੇ ਤੋਂ ਡਰ ਲੱਗਦਾ? ਤੇਰੇ ਵਿਆਹ ਨੂੰ ਮੈਂ ਹੀ ਨੱਚਣਾ।
ਇਹ ਗੁੱਡੀ ਆ ਗਈ ਸਾਡੇ ਕੋਲ ਅੱਜ ਐਡਵਾਂਸ। ਇਹ ਕਹਿੰਦੀ ਵੀ ਮੈਂ ਮਤਲਬ ਆਪਣੇ ਭਾਣਜੇ ਦਾ ਮਾਂਜਾ ਲੈ ਕੇ ਜਾਣਾ।
ਮੈਂ ਕਿਹਾ, ਮੈਨੂੰ ਕਹਿੰਦੇ ਤੁਸੀਂ ਬੀਬੀ ਨੂੰ ਮਿਲ ਲਏ? ਤੇ ਮੈਂ ਕਿਹਾ ਹਾਂ, ਬੀਜੀ ਨੂੰ ਅਸੀਂ ਆਉਂਦੇ ਹੋਏ ਮਿਲ ਕੇ, ਦਰਾਣੀ ਜਠਾਣੀ ਅਸੀਂ ਗੋਡੀ ਹੱਥ ਲਾ ਕੇ ਅਸੀਂ ਫੇਰ ਆਏ ਹਾਂ।
ਕਿਹੜੇ ਬੀਬੀ ਨੂੰ?
ਬੀਬੀ ਨੂੰ।
ਬੀਬੀ ਨੂੰ ਆਪਣੀ ਨੂੰ, ਮੀਰਪੁਰ ਵਾਲੀ ਨੂੰ।
ਅੱਛਾ, ਅੱਛਾ, ਅੱਛਾ।
ਤੇ ਮੈਨੂੰ ਕਹਿੰਦੇ, ਲਾ ਲਓ, ਲਾ ਲਓ ਗੋਡੀ ਹੱਥ ਤੁਸੀਂ ਬੀਬੀ ਦੇ, ਜਿੱਥੇ ਹੁਣ ਬੀਬੀ ਜਿਹੜੀ ਕੁਰਸੀ ਤੇ ਬੈਠੀ ਹੈ ਨਾ, ਬੀਬੀ ਦੇ ਗੋਡੀ ਹੱਥ ਲਾਏ ਆ। ਜਗਮਨ ਦੇ ਵਿਆਹ ਨੂੰ ਤੁਹਾਡੇ, ਤੁਸੀਂ ਬੁੜੀਆਂ ਜਿਹੀਆਂ ਹੋਵੋਗੀਆਂ, ਕੰਬਦੀਆਂ ਜਿਹੀਆਂ ਹੋਵੋਗੀਆਂ, ਤੁਹਾਡੇ ਲੋਕ ਲਾਉਣਗੇ। ਮੈਂ ਇੰਨੀਆਂ ਬੁੜੀਆਂ।
ਨਾ ਗੱਲ ਸੁਣ ਜਗਮਨ, ਓ ਜਗਮਨ, ਫਿਰ ਜੇ ਆ ਨਾਨੀ ਬੁੱਢੀ ਹੋ ਗਈ, ਫਿਰ ਆ ਨਾਨੀ, ਫਿਰ ਨਾਨੀ ਕੱਲੀ ਥੋੜੀ ਨੱਚੂਗੀ, ਫਿਰ ਕੱਲੀ ਉਹ ਭੜਥੂ ਪਾਊਗੀ। ਓ ਜਗਮਨ। ਹਾਂ ਜਗਮਨ।
ਜਗਮਨ ਦਾ ਹਲੇ ਕਿਸੇ 'ਚ ਖਿਆਲ ਨਹੀਂ, ਜਗਮਨ ਦਾ ਸਿਰਫ ਆਪਣੀ ਪਕੌੜੀ 'ਚ ਖਿਆਲ ਹੈ ਵੀ ਮੈਂ ਪਕੌੜੀ ਖਾਣੀ ਆ।
ਨਾ, ਨਾ, ਜਗਮਨ ਹੁਣ ਵਿਚਾਰਾ ਗੱਲੇ ਬਾਤੀ ਉਹ ਕਰ ਰਿਹਾ।
ਆਹ ਦੇਖੋ, ਇੱਕ ਪਕੌੜੀ ਦਾ ਮਸਲਾ ਹੈ ਬਸ। ਹੈ ਜਗਮਨੀ, ਇੱਕ ਪਕੌੜੀ ਦਾ ਮਸਲਾ ਹੈ ਨਾ? ਹਾਂ, ਇੱਕੋ ਪਕੌੜੀ ਦਾ ਮਸਲਾ ਹੈ, ਕਹਿੰਦਾ ਇੱਕੋ ਖਾਣੀ ਹੈ। ਇਹ ਵੀ ਕਹਿੰਦਾ ਤੁਸੀਂ ਖਾ ਲਓ। ਬਹੁਤ ਸਬਰ ਵਾਲਾ ਬੰਦਾ ਸਾਡਾ ਇਹ। ਸਬਰ ਨਾਂ ਦੀ ਚੀਜ਼ ਹੈ ਨਹੀਂ ਇਹਨਾਂ 'ਚ।
ਸਬਰ ਵਾਲਾ ਬੰਦਾ ਬਸ, ਕਦੇ ਪਕੌੜੀ, ਕਦੇ ਬਿਸਕੁਟ ਚੱਲ ਰਿਹਾ।
ਖਾਣਾ ਤਾਂ ਤੁਹਾਨੂੰ ਪਕੌੜੀ ਫੜਾਉਂਦਾ ਤਾ।
ਅੱਛਾ।
ਕਰੀ ਜਾਂਦਾ।
ਆ ਜਾ, ਆ ਜਾ।
ਮਾਮੂ ਕੋਲ ਜਾ, ਮਾਮੂ ਕੋਲ ਜਾ।
ਕੀ ਕਹਿੰਦੇ ਹੋ ਜਗਮਨ, ਕੀ ਕਹਿੰਦੇ ਹੋ?
ਉਹ ਤਾਂ ਆ ਨਹੀਂ ਹੁੰਦਾ, ਮੈਨੂੰ ਕਹਿੰਦਾ ਹੁਣ ਥੱਲੇ ਆ ਜਾ।
ਅੱਛਾ।
ਡਰਿਆ ਤਾਂ ਆਏਂ ਤਾਂ ਜਿਵੇਂ ਗਾਹਾਂ ਤੋਂ ਕਰੰਟ ਵੱਜ ਗਿਆ ਹੁੰਦਾ।
ਮਸਲਾ ਅਲਝਿਆ ਹੋਇਆ ਸਾਡਾ ਬਿਸਕੁਟ ਦਾ ਪਕੌੜੀ ਦਾ, ਵੀ ਪਕੌੜੀ ਖਾਵਾਂ ਕਿ ਬਿਸਕੁਟ ਖਾਵਾਂ? ਝਾਕਦਾ ਦੇਖ ਕਿਵੇਂ ਟੇਢੀ ਅੱਖ ਨਾਲ। ਓਏ ਬੈਲੀਆ।
ਸਿੱਖ ਰਿਹਾ ਖਾਣਾ।
ਹਾਂ, ਸੇਖੋਂ। ਸੇਖੋਂ।
ਸੇਖੋਂ ਸਾਹਿਬ। ਪਕੌੜੀ ਦਾ ਮਸਲਾ ਅੜ ਗਿਆ, ਪਕੌੜੀ ਦੇ, ਪਕੌੜੀ ਕਹਿੰਦਾ ਮੈਨੂੰ। ਜਗਮਨ ਇੱਕ ਨਹੀਂ ਆ।
ਆ ਲੈ, ਆ ਲੈ, ਆ ਲੈ ਪੁੱਤ, ਆ ਲੈ, ਆ ਲੈ।
ਛੋਟੀ, ਛੋਟੀ, ਛੋਟੀ।
ਨਾ, ਕੁਛ ਨਹੀਂ ਹੁੰਦਾ। ਕਿਤੇ ਅੜਦੀ ਹੈ।
Very good.
Thank you ਤਾਂ ਬੋਲ ਦੋ।
ਉਹ ਵੀ ਪਾਰਸਲ ਕਰਨੀ ਆ ਗਾਹਾਂ ਅਸੀਂ।
ਹੋਰ ਲੈ ਲਓ। ਡੋਲੂ ਲਿਆਓ।
ਸੰਧੂ, ਲਾਈਟ ਤਾਂ ਬਾਲ ਲੈ ਪਿੱਛੋਂ।
ਆ ਯਾ, ਅਜੂ। HU ਆਊਗਾ, HU।
Light ਬਾਲੀਂ ਸੋਨੇ। ਲਾਈਟ ਮਗਰੋਂ ਚਾਨਣਾ ਹੋ ਜੂ।
HU ਕੀ ਹੈ?
HU ਦੱਸਣਾ ਨਹੀਂ ਹੈਗਾ, ਪਤਾ ਲੱਗੂਗਾ ਹੁਣ ਤੁਹਾਨੂੰ।
HU ਆ ਸਾਡਾ ਕੋਡ ਵਰਡ।
ਸਾਡੇ ਫਾਲੋਅਰਾਂ ਦਾ ਵੀ ਸਾਨੂੰ ਕਮੈਂਟ ਆਏ ਆ, ਮੈਸੇਜ ਵੀ ਆਏ ਆ, ਕਹਿੰਦੇ ਐਚਯੂ ਨੂੰ ਘਸਾ ਕੇ ਰੱਖਿਓ।
ਚੱਲੂਗਾ ਐਚਯੂ ਪੂਰਾ ਹੁਣ?
ਚੱਲੂਗਾ।
ਚੱਲੂਗਾ ਜੀ, ਚੱਲੂਗਾ।
ਮਾਰਕਾ ਦੇਣਾ ਹੁਣ ਅਸੀਂ ਜੀ ਐਚਯੂ।
ਅੰਬਾਲੇ ਵਾਲੀ ਭੈਣ ਕਹਿੰਦੀ, ਪ੍ਰਭਜੋਤ ਕਹਿੰਦੀ, ਦੀਦੀ ਐਚਯੂ ਨੂੰ ਖਿੱਚ ਕੇ ਰੱਖਿਓ। ਮੈਂ ਹੁਣ ਜਿੱਥੇ ਜਿੱਥੇ ਸਾਡੇ ਇਹ ਵਲੌਗ ਪੈਣਗੇ ਵਿਆਹ ਵਾਲੇ, ਉੱਥੇ ਐਚਯੂ ਜ਼ਰੂਰ ਆਊਗਾ।
ਅੱਛਾ।
ਦੇਖੋ ਤਾਂ ਹੋਇਆ ਠੰਡਾ ਸਮਾਨ।
ਹਾਂਜੀ, ਮੈਂ ਦੇ ਦਿੰਦੀ ਹਾਂ। ਨਹੀਂ, ਉਹ ਤਾਂ ਮੈਂ ਦੇਖੀ ਨਹੀਂ। ਮੈਨੂੰ ਥੋੜਾ ਜਿਹਾ
ਉਹੀ ਪਾਉਣਾ।
ਹਾਂ, ਉਹਨਾਂ ਤੇ ਡਰਾਈ ਫਰੂਟ ਹੈ।
ਡਰਾਈ ਫਰੂਟ, ਹਾਂ, ਡਰਾਈ ਫਰੂਟ ਪਾ ਦੋ ਸਾਰਾ, ਪਾ ਕੇ ਅੰਬਾਸੇ ਦਾ ਦੋ। ਜਗਮਨ।
ਇਹ ਲਾਈ ਮੰਗਾਈ ਸੀ ਇੱਧਰ, ਪੂਰਾ ਦੇਤਾ।
ਅੱਛਾ।
ਖੀਰ ਦੇ ਭੁਲੇਖੇ ਪੂਰਾ ਹੀ ਪਾਈ। ਲਾ ਕੇ ਲੈ ਕੇ ਆਈ, ਕਰੰਚੀ ਕਰੰਚੀ ਜਿਹਾ ਬਣ ਗਿਆ ਜਿਵੇਂ। ਆ ਦੇਖੋ। ਖਾਂਦੇ ਨੀ ਖੱਜਲਾ ਜਿਹਾ। ਹਾਂ, ਹਾਂ। ਮੈਂ ਨਿਆਣਿਆਂ ਨੂੰ ਕਿਹਾ ਜਾਓ ਨਾਨੀ ਨੂੰ ਜਾ ਕੇ ਡਾਇਪਰ ਦਿਖਾ ਕੇ ਆਓ, ਨਾਲੇ ਪੁੱਛ ਕੇ ਆਓ ਵੀ ਦਿੱਤਾ ਕੀ ਸੀ।
ਇਹੋ ਜਿਹੇ ਨੇ ਸਾਡੇ ਬੰਦੇ।
ਆ ਬਾਹਰ ਬਾਹਰ ਕਰ, ਬਾਹਰ ਕਰ।
ਪਹਿਲਾਂ ਹਰਲਾਉਣਾ ਬੂਰਾ?
ਹਾਂ।
ਨਾ।
ਨਾ, ਪਹਿਲਾਂ ਪਾ ਡਰਾਈ ਫਰੂਟ।
ਹਾਂਜੀ, ਪਹਿਲਾਂ ਆਪਾਂ ਪਾਉਂਦੇ ਆ ਜੀ ਡਰਾਈ ਫਰੂਟ। ਪਹਿਲਾਂ ਆਪਾਂ ਪਾਉਂਦੇ ਆ ਜੀ ਇਹ ਬਦਾਮ ਬਦੂਮ।
ਬਦਾਮ, ਕਾਜੂ। ਹੁਣ ਪਾਤੀ ਆਪਾਂ ਨੇ ਸੌਗੀ, ਜਿਹਨੂੰ ਦਾਖਾਂ ਵੀ ਕਹਿ ਦਿੰਦੇ ਆ।
ਹਾਂਜੀ।
ਹੁਣ ਆ ਗਿਆ ਖੋਪੇ ਦਾ ਬਰਾਦਾ।
ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾਉਂਦੇ ਆ।
ਸਾਰੇ ਨੂੰ ਮਿਕਸ ਕਰ ਲੈਣਾ ਆਪਾਂ ਨੇ ਕਿਰਾ।
ਜੇ ਸਰਦਾਰ ਜੀ ਪਹਿਲਾਂ ਪਾ ਲਓ ਬੂਰਾ, ਫੇਰ ਇਹ ਖੁਸ਼ਕ ਫੜ ਜਾਂਦਾ।
ਹਾਂ, ਫਿਰ ਇਹ ਸਮਾਨ ਰਲਾਉਣਾ ਔਖਾ ਹੋ ਜਾਂਦਾ, ਕਿਉਂਕਿ ਜਿਹੜਾ ਬੂਰਾ ਹੈ, ਉਹ ਖੁਸ਼ਕ ਬੱਤ ਹੁੰਦਾ, ਉਹ ਇਹਦੀ ਮਤਲਬ ਜਿਹੜੀ ਤਰੌਤਗੀ ਆ, ਉਹ ਸੋਖ ਲੈਂਦਾ, ਫਿਰ ਰਲਦਾ ਨਹੀਂ ਚੱਜ ਗੱਲ। ਕਦੇ ਵੀ ਤੁਸੀਂ ਮਤਲਬ ਜਦ ਪੰਜੀਰੀ ਰਲਾਉਣੀ ਹੈ, ਜਿਹਨੂੰ ਆਪਾਂ ਕਿਆ ਦਾਬੜਾ ਕਹਿੰਦੇ ਹੁੰਦੇ ਆ ਇਹਨੂੰ?
ਆਹੋ, ਘਰ ਲਈ ਵੀ ਰਲਾਉਂਦੇ ਆ।
ਹਾਂ, ਮਾਂਜਾ ਕਹਿ ਦਿੰਦੇ ਆ ਵੀ ਜਿਹਨੂੰ ਆਪਾਂ ਜਦ ਇਹ ਰਲਾਉਣਾ, ਪਹਿਲਾਂ ਇਹ 'ਚ ਡਰਾਈ ਫਰੂਟ ਪਾ ਕੇ ਰਲਾਉਣੇ ਆ। ਜਿਹੜੇ ਤੁਸੀਂ ਮਿੱਠਾ ਤੁਸੀਂ ਉਹ ਜਾਂ ਕੋਈ ਵੀ ਖੁਸ਼ਕ ਚੀਜ਼ ਆ, ਉਹ ਬਾਅਦ 'ਚ ਪਾਉਣੀ ਆ।
ਚਲੋ ਜੀ, ਹੁਣ ਆਪਾਂ ਪਾਉਂਦੇ ਆ ਬੂਰਾ।
ਪਾ ਦੇ ਸਾਰੇ ਨੂੰ, ਘੁਮਾ ਦੇ ਇਹਦੇ 'ਚ। ਲਓ ਜੀ, ਹੁਣ ਇਹਨੇ ਮਤਲਬ ਜਿਹੜੀ ਇਹਦੀ ਤਰੌਤਗੀ ਆ, ਉਹ ਤੋਂ ਪਿੱਛੇ ਹਟ ਜਾਣਾ ਥੋੜ੍ਹਾ ਜਿਹਾ ਨੇ, ਖੁਸ਼ਕ ਬੱਤ ਚ ਆ ਜਾਣਾ, ਕਿਉਂਕਿ ਜਿਹੜਾ ਬੂਰਾ ਉਹ ਖੁਸ਼ਕ ਹੁੰਦਾ, ਸੁੱਕਾ ਹੈ ਨਾ। ਹੁਣ ਚੰਗੀ ਤਰ੍ਹਾਂ ਰਲਾ ਲੈਣਾ ਇਹਨੂੰ ਆਪਾਂ ਨੇ।
ਲਓ ਜੀ, ਤੁਹਾਨੂੰ ਸਾਰਿਆਂ ਨੂੰ ਰਲਾ ਤਾ, ਸਾਰਿਆਂ ਨੂੰ ਰਲਾਇਆ ਹੈ। ਵਾਡਾ ਧਰ ਕੇ ਐਨ ਇਹਦੇ 'ਚ ਸਾਰਾ ਹੀ ਜਿਹੜਾ ਮਤਲਬ ਖੰਡ ਹੈ, ਉਹ ਰਲ ਗਿਆ।
ਇੱਕ ਬਾਹਰ ਨਾ।
ਨਾ ਨਾ, ਤਾਂ ਹੀ ਮੈਂ ਇਹਨੂੰ ਇੱਕ ਪਾਸੇ ਨੂੰ ਟੇਢਾ ਕਰ ਲਿਆ। ਬਸ ਬਣ ਗਈ ਗੱਲ, ਰਲ ਗਿਆ ਐਨ ਹੁਣ ਇਹ। ਹਾਂ।
ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਕੱਪੜੇ ਬਾਹਰ ਸੁੱਕਣੇ ਪਾਵਾਂ ਕਿ ਨਾ। ਮੈਂ ਜੈ ਖਾਣਿਆਂ ਦੇ ਉਹ ਨਹੀਂ ਦੀਪੀ ਨਹੀਂ ਆ ਨਾ ਭੁੱਲ ਜੀ, ਹੋਰ ਕਿਤੇ ਇਕੱਲਾ ਹੀ ਲੰਘ ਜੀਏ ਮੜੌਲੀ ਨੂੰ, ਜਦ ਖਾਤਰ ਜਾਣਾ ਭੁੱਲੇ ਜਾਈਏ। ਮੈਂ ਆਏ ਕਹਿੰਦੀ ਆ ਮਾਂ ਦਾਦੀਏ ਭੁੱਲ ਨਾ ਜਾਈਏ, ਦਿਮਾਗ ਆਪਣੇ ਇਹੋ ਜਿਹੇ ਹੀ ਆ।
ਹਾਂ, ਦੱਸੋ ਮੈਨੂੰ ਵੀ ਕੱਲ੍ਹ ਦੀ ਤਿਆਰੀ ਕਾਹਦੀ ਕਰਦੇ ਹੋ ਤੁਸੀਂ ਬਈ?
ਨਹੀਂ, ਮੈਂ ਤਾਂ ਊਂ ਗੱਲ ਕਰਦੀ ਆ। ਹਾਂ, ਕਈ ਵਾਰ ਬੰਦੇ ਨੂੰ ਭੁਲੇਖਾ ਪੈ ਜਾਂਦਾ।
ਨਹੀਂ ਨਹੀਂ।
ਤੂੰ ਐਂ ਕਰ, ਤੂੰ ਦਰਵਾਜ਼ੇ ਤੇ ਟੰਗ ਲਾ ਜਾ ਕੇ ਉੱਥੇ ਬਾਹਰ।
ਦਰਵਾਜ਼ੇ ਤੇ ਟੰਗ ਲੈਂਦੀ ਆ।